ਲੋਕਾਂ ਨੇ ਹਰ ਹਾਲ ਵਿੱਚ ਵਰਤਿਆ ਸਾਨੂੰ ਤੇ ਸਾਨੂੰ ਲੱਗਦਾ ਰਿਹਾ ਕਿ ਲੋਕ ਸਾਨੂੰ ਹਰ ਹਾਲ ਵਿੱਚ ਪਸੰਦ ਕਰਦੇ ਨੇ। ਸੰਭਲ ਕੇ ਕਰਿਆ ਕਰੋ ਬਿਗਾਨਿਆਂ ਕੋਲ ਸਾਡੀ ਬੁਰਾਈ, ਕਿਉਂਕਿ ਜਿਨ੍ਹਾਂ ਨੂੰ ਜਾ ਕੇ ਤੁਸੀਂ ਦੱਸਦੇ ਹੋ, ਉਹ ਸਾਨੂੰ ਆ ਕੇ ਦੱਸ ਜਾਂਦੇ ਨੇ। ਕਦੇ-ਕਦੇ ਜ਼ਿੰਦਗੀ ਵਿੱਚ ਅਜਿਹਾ ਮੋੜ ਵੀ ਆਉਂਦਾ ਹੈ ਜਿੱਥੇ ਸਾਡੇ ਕੋਲ ਸਭ ਕੁਝ ਸਹਿ ਲੈਣ ਤੋਂ ਇਲਾਵਾ ਹੋਰ ਕੋਈ ਵੀ ਚਾਰਾ ਨਹੀਂ ਹੁੰਦਾ। ਨਾਰਾਜ਼ ਹਮੇਸ਼ਾ ਖੁਸ਼ੀਆਂ ਹੀ ਹੁੰਦੀਆਂ ਨੇ ਜਨਾਬ, ਦੁੱਖਾਂ ਦੇ ਤਾਂ ਇੰਨੇ ਨਖਰੇ ਨਹੀਂ ਹੁੰਦੇ। ਦਿਲ ਦੇ ਰਿਸ਼ਤੇ ਤਾਂ ਕਿਸਮਤ ਨਾਲ ਹੀ ਮਿਲਦੇ ਨੇ, ਨਹੀਂ ਮੁਲਾਕਾਤ ਤਾਂ ਰੋਜ਼ ਹਜ਼ਾਰਾਂ ਨਾਲ ਹੁੰਦੀ ਹੈ। ਦੂਰੀਆਂ ਵਿੱਚ ਹੀ ਪਰਖੇ ਜਾਂਦੇ ਨੇ ਰਿਸ਼ਤੇ, ਅੱਖਾਂ ਦੇ ਸਾਹਮਣੇ ਤਾਂ ਸਾਰੇ ਵਫਾਦਾਰ ਹੀ ਹੁੰਦੇ ਨੇ। ਸੋਹਣੇ ਲੋਕ ਹਮੇਸ਼ਾ ਚੰਗੇ ਨਹੀਂ ਹੁੰਦੇ ਤੇ ਚੰਗੇ ਲੋਕ ਹਮੇਸ਼ਾ ਸੋਹਣੇ ਨਹੀਂ ਹੁੰਦੇ। ਸ਼ੀਸ਼ੇ ਦੇ ਅੱਗੇ ਖੜ੍ਹ ਖੁਦ ਤੋਂ ਹੀ ਮੁਆਫੀ ਮੰਗ ਲਈ ਮੈਂ, ਸਭ ਤੋਂ ਜ਼ਿਆਦਾ ਆਪਣਾ ਹੀ ਦਿਲ ਦੁਖਾਇਆ ਹੈ ਮੈਂ ਹੋਰਾਂ ਨੂੰ ਖੁਸ਼ ਕਰਦੇ ਕਰਦੇ। ਗਲਤੀਆਂ ਵੀ ਹੋਣਗੀਆਂ ਤੇ ਗਲਤ ਸਮਝਿਆ ਵੀ ਜਾਵੇਗਾ, ਇਹ ਜ਼ਿੰਦਗੀ ਹੈ ਜਨਾਬ। ਇੱਥੇ ਤਾਰੀਫਾਂ ਵੀ ਹੋਣਗੀਆਂ ਤੇ ਕੋਸਿਆ ਵੀ ਜਾਵੇਗਾ। ਬਹੁਤ ਮੁਸ਼ਕਿਲ ਹੈ ਲੋਕਾਂ ਦੀ ਮਨ ਦੀ ਗੱਲ ਨੂੰ ਸਮਝ ਪਾਉਣਾ, ਕਿਉਂਕਿ ਮਖੌਟੇ ਬੜੇ ਸਸਤੇ ਨੇ ਇਸ ਮਹਿੰਗਾਈ ਦੇ ਬਾਜ਼ਾਰ ਵਿੱਚ। ਜਿਹੜਾ ਬੰਦਾ ਦੂਸਰਿਆਂ ਦੇ ਹੱਕ ਤੇ ਖੁਸ਼ੀ ਖੋ ਲਵੇ, ਉਸ ਦੇ ਸੁੱਖ ਦੀ ਉਮਰ ਬੜੀ ਘੱਟ ਹੁੰਦੀ ਹੈ। ਸਾਥ ਤਾਂ ਜ਼ਿੰਦਗੀ ਵੀ ਛੱਡ ਜਾਂਦੀ ਹੈ, ਫਿਰ ਇਨਸਾਨ ਕੀ ਚੀਜ਼ ਹੈ। ਤੀਰ ਚੁੱਭਣ ਤੋਂ ਵੀ ਜ਼ਿਆਦਾ ਦਰਦ ਹੁੰਦਾ ਹੈ ਜਦੋਂ ਕੋਈ ਸਭ ਤੋਂ ਕਰੀਬੀ ਇਨਸਾਨ ਕੋਈ ਚੁੱਭਵੀਂ ਗੱਲ ਕਰ ਜਾਂਦਾ ਹੈ। ਕਿੰਨੀ ਵੀ ਸ਼ਿੱਦਤ ਨਾਲ ਨਿਭਾ ਲਓ ਤੁਸੀਂ ਰਿਸ਼ਤੇ, ਬਦਲਣ ਵਾਲੇ ਤਾਂ ਅਕਸਰ ਬਦਲ ਹੀ ਜਾਂਦੇ ਨੇ। ਬੁਰਾ ਵਕਤ ਵੀ ਕਮਾਲ ਦਾ ਹੁੰਦਾ ਹੈ, ਜੀ ਜੀ ਕਹਿਣ ਵਾਲੇ ਵੀ ਤੂੰ ਤੂੰ ਕਹਿ ਕੇ ਬੁਲਾਉਣ ਲੱਗਦੇ ਨੇ। ਅਕਸਰ ਦਰਦ ਵੀ ਉਹਨਾਂ ਨੂੰ ਹੀ ਮਿਲਦੇ ਨੇ ਜਿਹੜੇ ਰਿਸ਼ਤੇ ਦਿਲ ਤੋਂ ਨਿਭਾਉਂਦੇ ਨੇ। ਉਹਨਾਂ ਨੂੰ ਆਪਣਾ ਸਮਝਣ ਦਾ ਕੋਈ ਫਾਇਦਾ ਨਹੀਂ ਜਿਨ੍ਹਾਂ ਦੇ ਅੰਦਰ ਤੁਹਾਡੇ ਲਈ ਕੋਈ ਆਪਣਾਪਨ ਹੀ ਨਾ ਹੋਵੇ। ਅਕਸਰ ਜਦੋਂ ਜ਼ਰੂਰਤ ਹੋਵੇ ਤਾਂ ਮਦਦ ਨਹੀਂ ਮਿਲਦੀ ਤੇ ਜਦੋਂ ਮਿਲਦੀ ਹੈ ਉਦੋਂ ਜ਼ਰੂਰਤ ਨਹੀਂ ਹੁੰਦੀ। ਨੇਕੀਆਂ ਜਮ੍ਹਾਂ ਕਰਨ ਵਿੱਚ ਲੱਗ ਜਾਓ ਜਨਾਬ, ਖਬਰ ਪੱਕੀ ਹੈ ਕਿ ਦੌਲਤ ਨਾਲ ਹੀ ਨਹੀਂ ਜਾਵੇਗੀ।
ਅੱਜ ਕੱਲ੍ਹ ਰਿਸ਼ਤੇ ਵੀ ਸੂਰਜਮੁਖੀ ਦੇ ਫੁੱਲਾਂ ਦੀ ਤਰ੍ਹਾਂ ਹੋ ਗਏ, ਜਿੱਧਰ ਜ਼ਿਆਦਾ ਫਾਇਦਾ ਮਿਲੇ ਉੱਧਰ ਹੀ ਘੁੰਮ ਜਾਂਦੇ ਨੇ। ਝੂਠ, ਧੋਖਾ ਤੇ ਬਹਾਨੇ ਤੁਹਾਨੂੰ ਕੁਝ ਸਮੇਂ ਲਈ ਖੁਸ਼ੀ ਤਾਂ ਦਿੰਦੇ ਨੇ, ਪਰ ਇਹਨਾਂ ਦੀ ਕੀਮਤ ਤੁਹਾਨੂੰ ਭਵਿੱਖ ਵਿੱਚ ਜ਼ਰੂਰ ਮੋੜਨੀ ਪਵੇਗੀ। ਅੱਜ ਕੱਲ੍ਹ ਦੇ ਰਿਸ਼ਤਿਆਂ ਲਈ ਸਭ ਤੋਂ ਖਤਰਨਾਕ ਉਹੀ ਲੋਕ ਹੁੰਦੇ ਨੇ ਜਿਹੜੇ ਸਾਡੇ ਆਪਣਿਆਂ ਦੇ ਖਿਲਾਫ ਸਾਡੇ ਕੰਨਾਂ ਵਿੱਚ ਜ਼ਹਿਰ ਘੋਲਦੇ ਨੇ। ਹੁਣ ਡਰ ਜਿਹਾ ਨਹੀਂ ਲੱਗਦਾ ਕੁਝ ਗਵਾਉਣ ਤੋਂ, ਅਸੀਂ ਜ਼ਿੰਦਗੀ ਵਿੱਚ ਜ਼ਿੰਦਗੀ ਨੂੰ ਗਵਾਇਆ ਹੈ। ਇਹੋ ਜਿਹੇ ਮਾਹੌਲ ਵਿੱਚ ਦਵਾਈ ਕੀ ਤੇ ਦੁਆ ਕੀ, ਜਿੱਥੇ ਕਾਤਿਲ ਖੁਦ ਹੀ ਪੁੱਛੇ ਕੀ ਹੋਇਆ ਕੀ। ਬੋਲਣਾ ਤਾਂ ਅਸੀਂ 2 ਸਾਲ ਦੀ ਉਮਰ ਤੋਂ ਹੀ ਸਿੱਖ ਜਾਂਦੇ ਹਾਂ, ਪਰ ਬੋਲਣਾ ਕੀ ਹੈ? ਕੁਝ ਲੋਕ ਇਹ ਸਿੱਖਣ ਵਿੱਚ ਪੂਰੀ ਜ਼ਿੰਦਗੀ ਹੀ ਲਗਾ ਦਿੰਦੇ ਨੇ। ਉਹ ਜ਼ਮਾਨਾ ਹੁਣ ਨਹੀਂ ਰਿਹਾ ਜਦੋਂ ਲੋਕਾਂ ਨੂੰ ਕਿਸੇ ਤੋਂ ਵਿਛੜ ਕੇ ਅਫਸੋਸ ਹੁੰਦਾ ਸੀ। ਜੇਕਰ ਸਫਲਤਾ ਚਾਹੀਦੀ ਹੈ ਤਾਂ ਖੁਦ ਨੂੰ ਵੱਸ ਵਿੱਚ ਰੱਖੋ, ਨਾ ਕਿ ਦੂਸਰਿਆਂ ਨੂੰ। ਲੋਟਰੀ ਸਿਰਫ ਪੈਸਿਆਂ ਦੀ ਹੀ ਨਹੀਂ ਹੁੰਦੀ, ਸਗੋਂ ਸਹੀ ਇਨਸਾਨ ਦਾ ਜ਼ਿੰਦਗੀ ਵਿੱਚ ਆਉਣਾ ਵੀ ਕਿਸੇ ਲੋਟਰੀ ਤੋਂ ਘੱਟ ਨਹੀਂ ਹੁੰਦਾ। ਅਸੀਂ ਜਿਨ੍ਹਾਂ ਦੇ ਨਾਲ ਵਕਤ ਨੂੰ ਭੁੱਲ ਜਾਂਦੇ ਹਾਂ, ਅਕਸਰ ਉਹੀ ਲੋਕ ਵਕਤ ਆਉਣ ਤੇ ਸਾਨੂੰ ਹੀ ਭੁਲਾ ਦਿੰਦੇ ਨੇ। ਹਰ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ, ਜਿਹੜੇ ਬੁਰੇ ਨੇ ਉਹਨਾਂ ਨੂੰ ਬੁਰੇ ਹੀ ਰਹਿਣ ਦਿਓ, ਬਸ ਤੁਸੀਂ ਆਪਣੇ ਆਪ ਨੂੰ ਉਹਨਾਂ ਤੋਂ ਅਲੱਗ ਕਰ ਲਓ। ਕਹਾਣੀਆਂ ਤਾਂ ਰੱਬ ਹੀ ਲਿਖਦਾ ਹੈ, ਸਾਡਾ ਕੰਮ ਤਾਂ ਬਸ ਕਿਰਦਾਰ ਨਿਭਾਉਣ ਦਾ ਹੈ। ਕੁਝ ਰਿਸ਼ਤੇ ਇਸ ਤਰ੍ਹਾਂ ਦਖਲ ਦਿੰਦੇ ਨੇ ਸਾਡੀ ਜ਼ਿੰਦਗੀ ਵਿੱਚ ਕਿ ਸਾਨੂੰ ਖੁਦ ਨਾਲੋਂ ਹੀ ਬੇਦਖਲ ਕਰ ਦਿੰਦੇ ਨੇ। ਮੈਨੂੰ ਵੀ ਮਿਲੇ ਸੀ ਕੁਝ ਰਿਸ਼ਤੇ ਫੁੱਲਾਂ ਜਿਹੇ। ਖੈਰ, ਤੁਸੀਂ ਤਾਂ ਜਾਣਦੇ ਹੀ ਹੋ ਕਿ ਫੁੱਲਾਂ ਦੀ ਉਮਰ ਜ਼ਿਆਦਾ ਨਹੀਂ ਹੁੰਦੀ। ਤਿਆਗ ਉੱਥੇ ਹੀ ਕਰੋ ਜਿੱਥੇ ਉਸਦੀ ਕਦਰ ਵੀ ਹੋਵੇ। ਦੁਪਹਿਰੇ ਦੀਵਾ ਜਗਾਉਣ ਨਾਲ ਹਨੇਰਾ ਨਹੀਂ, ਸਗੋਂ ਆਪਣਾ ਵਜੂਦ ਹੀ ਘਟਦਾ ਹੈ। ਸਜ਼ਾ ਤਾਂ ਬਹੁਤ ਦਿੱਤੀ ਹੈ ਜ਼ਿੰਦਗੀ ਨੇ, ਪਰ ਕਸੂਰ ਕੀ ਸੀ ਇਹ ਨਹੀਂ ਦੱਸਿਆ। ਐਵੇਂ ਜ਼ਬਰਦਸਤੀ ਨਾ ਮੰਗਿਓ ਕਿਸੇ ਦਾ ਸਾਥ। ਜ਼ਿੰਦਗੀ ਵਿੱਚ ਕੋਈ ਖੁਦ ਚੱਲ ਕੇ ਆਵੇ ਤਾਂ ਉਹਦੀ ਖੁਸ਼ੀ ਹੀ ਅਲੱਗ ਹੁੰਦੀ ਹੈ।
ਜ਼ਿੰਦਗੀ ਵਿੱਚ ਰਿਸ਼ਤੇ ਕੁਝ ਇਸ ਤਰ੍ਹਾਂ ਦੇ ਬਣਾਓ ਕਿ ਉਹਨਾਂ ਨੂੰ ਝੂਠ ਬੋਲਣ ਦੀ ਲੋੜ ਨਾ ਪਵੇ ਤੇ ਤੁਹਾਨੂੰ ਸੱਚ ਜਾਣਨ ਦੀ। ਦਰਅਸਲ ਵਕਤ ਇਨਸਾਨ ਉਸ ਨੂੰ ਹੀ ਦਿੰਦਾ ਹੈ ਜਿਹਨੂੰ ਉਹ ਦੇਣਾ ਚਾਹੁੰਦਾ ਹੈ। ਬਾਕੀ ਤਾਂ ਸਭ ਬਹਾਨੇ ਹੀ ਹੁੰਦੇ ਨੇ ਕਿ ਵਕਤ ਨਹੀਂ ਮਿਲਦਾ। ਕਿਸੇ ਦਾ ਅਪਮਾਨ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲਓ ਕਿ ਤੁਸੀਂ ਆਪਣਾ ਸਨਮਾਨ ਗਵਾਉਣ ਜਾ ਰਹੇ ਹੋ। ਨਾ ਅਨਪੜ੍ਹ ਰਹੇ ਤੇ ਨਾ ਕਾਬਿਲ ਹੀ ਬਣੇ, ਇਹ ਜ਼ਿੰਦਗੀ ਖਾਮਖਾਹ ਤੇਰੇ ਸਕੂਲ ਵਿੱਚ ਦਾਖਲ ਹੋਏ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।